Anandpur Sahib ਦੀ ਧਰਤੀ ਹੋਵੇ, ਇੱਕ ਨਿਹੰਗ ਸਿੰਘ ਉੱਤੇ ਕਹਿਰ ਢੱਠਦਾ ਹੋਵੇ, ਉਹਦੇ ਤੇ ਮੰਡੀਰ ਵਾਰ ਵਾਰ ਕਰਦੀ ਹੋਵੇ ਤੇ ਨਿਹੰਗ ਸਿੰਘ ਕਿੱਥੇ ਸੁੱਤੇ ਸੀ ਉਸ ਟਾਈਮ? ਵਾਕਿਆ ਮੈਂ ਕਹਿੰਦਾ ਵੀ ਬਹੁਤੇ ਲੋਕ ਇਹ ਗੱਲ ਸੱਚ ਹੀ ਕਹਿੰਦੇ ਆ ਵੀ ਕੇਵਲ ਤੁਸੀਂ ਬੱਕਰੇ ਖਾਣ ਜੋਗੇ ਰਹਿ ਗਏ ਜਾਂ ਤੁਸੀਂ ਬਸ ਛਕਣ ਛਕਾਉਣ ਜੋਗੇ ਰਹਿ ਗਏ, ਹੋਰ ਤੁਹਾਡੇ ਕੋਲ ਕੁਝ ਵੀ ਨਹੀਂ ਰਿਹਾ। ਕੀ ਗੱਲ, ਏਡਾ ਵੱਡਾ ਕਹਿਰ ਢੱਠ ਰਿਹਾ ਸੀ ਤੇ ਉੱਥੇ ਕਿਸੇ ਨਿਹੰਗ ਸਿੰਘ ਦੀ ਨਜ਼ਰ ਨਹੀਂ ਪਈ? ਇੱਕ ਗੱਲ ਯਾਦ ਰੱਖਿਓ, ਇਹ ਗੱਲ ਚੁਭਣੀ ਬਹੁਤ ਆ। ਇਹ ਨਾ ਸੋਚਿਓ ਵੀ ਇੱਥੇ ਇਕੱਲਾ ਕੈਨੇਡਾ ਦਾ ਪੀਅਰ ਆ ਕੇ ਉੱਥੇ ਮਾਰਿਆ ਗਿਆ। ਇਹ ਸੋਚ ਲਿਓ ਵੀ ਇੱਕ ਬਾਣੇ ਨੂੰ ਬਹੁਤ ਵੱਡੀ ਢਾਹ ਲੱਗ ਗਈ ਆ। ਇਹ ਸੋਚ ਲਿਓ ਵੀ ਅੱਜ ਇੱਕ ਨੌਜਵਾਨ ਨੂੰ ਹੱਥ ਨਹੀਂ ਪਿਆ, ਇਹ ਸੋਚ ਲਿਓ ਵੀ ਬਾਣੇ ਨੂੰ ਹੱਥ ਪੈ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਸਾਰੇ ਜਾਣਦੇ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜੋ ਘਟਨਾ ਵਾਪਰੀ ਇੱਕ ਨਿਹੰਗ ਸਿੰਘ ਦੇ ਨਾਲ, ਜੋ ਮੰਡੀਰ ਵੱਲੋਂ ਇੱਕ ਕਹਿਰ ਢਾਇਆ ਗਿਆ, ਕਹਿ ਸਕਦੇ ਇੱਕ ਮਾਂ ਦਾ ਘਰ ਉਜਾੜ ਦਿੱਤਾ ਗਿਆ ਸਦਾ ਵਾਸਤੇ। ਹਰ ਬੰਦਾ ਅਨੰਦਪੁਰ ਸਾਹਿਬ ਖੁਸ਼ੀਆਂ ਲੈਣ ਵਾਸਤੇ ਜਾਂਦਾ ਤੇ ਖੁਸ਼ੀਆਂ ਵੰਡਣ ਵਾਸਤੇ ਜਾਂਦਾ, ਪਰ ਕੁਝ ਲੋਕਾਂ ਦਾ ਇਹ ਮਕਸਦ ਹੁੰਦਾ ਵੀ ਉੱਥੇ ਸਿਰਫ ਹੁੱਲੜਬਾਜ਼ੀ ਕਰਨ ਵਾਸਤੇ ਜਾਂਦੇ ਲੋਕ, ਸਿਰਫ ਤੇ ਸਿਰਫ ਉਹ ਲੋਕ ਵਿਖਾਵਾ ਕਰਨ ਵਾਸਤੇ ਜਾਂਦੇ ਆ, ਲੱਖਾਂ ਰੁਪਈਆ ਲਾ ਕੇ ਆਪਣੇ ਟਰੈਕਟਰਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਉੱਥੇ ਵਿਖਾਵਾ ਕਰਨ ਵਾਸਤੇ ਜਾਂਦੇ ਆ। ਤੇ ਜਦੋਂ ਮੈਂ ਤਾਂ ਸਿਰਫ ਇੰਨਾ ਕਹਿਣਾ ਚਾਹੁੰਦਾ ਵਾਂ ਵੀ ਸਿੱਖ ਪੰਥ ਜਿਹੜਾ ਉਹ ਕਿੱਥੇ ਸੁੱਤਾ ਸੀ ਉਸ ਟਾਈਮ? ਅਨੰਦਪੁਰ ਸਾਹਿਬ ਦੀ ਧਰਤੀ ਹੋਵੇ, ਇੱਕ ਨਿਹੰਗ ਸਿੰਘ ਉੱਤੇ ਕਹਿਰ ਢੱਠਦਾ ਹੋਵੇ, ਉਹਦੇ ਤੇ ਮੰਡੀਰ ਵਾਰ ਵਾਰ ਕਰਦੀ ਹੋਵੇ ਤੇ ਨਿਹੰਗ ਸਿੰਘ ਕਿੱਥੇ ਸੁੱਤੇ ਸੀ ਉਸ ਟਾਈਮ? ਵਾਕਿਆ ਮੈਂ ਕਹਿੰਦਾ ਵੀ ਬਹੁਤੇ ਲੋਕ ਇਹ ਗੱਲ ਸੱਚ ਹੀ ਕਹਿੰਦੇ ਆ ਵੀ ਕੇਵਲ ਤੁਸੀਂ ਬੱਕਰੇ ਖਾਣ ਜੋਗੇ ਰਹਿ ਗਏ ਜਾਂ ਤੁਸੀਂ ਬਸ ਛਕਣ ਛਕਾਉਣ ਜੋਗੇ ਰਹਿ ਗਏ, ਹੋਰ ਤੁਹਾਡੇ ਕੋਲ ਕੁਝ ਵੀ ਨਹੀਂ ਰਿਹਾ। ਕੀ ਗੱਲ, ਏਡਾ ਵੱਡਾ ਕਹਿਰ ਢੱਠ ਰਿਹਾ ਸੀ ਤੇ ਉੱਥੇ ਕਿਸੇ ਨਿਹੰਗ ਸਿੰਘ ਦੀ ਨਜ਼ਰ ਨਹੀਂ ਪਈ? ਇੱਕ ਗੱਲ ਯਾਦ ਰੱਖਿਓ, ਇਹ ਗੱਲ ਚੁਭਣੀ ਬਹੁਤ ਆ। ਇਹ ਨਾ ਸੋਚਿਓ ਵੀ ਇੱਥੇ ਇਕੱਲਾ ਕੈਨੇਡਾ ਦਾ ਪੀਅਰ ਆ ਕੇ ਉੱਥੇ ਮਾਰਿਆ ਗਿਆ। ਇਹ ਸੋਚ ਲਿਓ ਵੀ ਇੱਕ ਬਾਣੇ ਨੂੰ ਬਹੁਤ ਵੱਡੀ ਢਾਹ ਲੱਗ ਗਈ ਆ। ਇਹ ਸੋਚ ਲਿਓ ਵੀ ਅੱਜ ਇੱਕ ਨੌਜਵਾਨ ਨੂੰ ਹੱਥ ਨਹੀਂ ਪਿਆ, ਇਹ ਸੋਚ ਲਿਓ ਵੀ ਬਾਣੇ ਨੂੰ ਹੱਥ ਪੈ ਗਿਆ। ਤੇ ਜੇ ਤੁਸੀਂ ਲੋਕਾਂ ਨੇ ਇਕੱਲੇ ਬੱਕਰੇ ਝਟਕਾਉਣੀ ਅਨੰਦਪੁਰ ਸਾਹਿਬ ਜਾਣਾ ਤੇ ਮੇਰੇ ਹਿਸਾਬ ਦੇ ਨਾਲ ਤੇ ਫਿਰ ਇੱਥੇ ਝਟਕਾ ਲਿਆ ਕਰੋ, ਫਿਰ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ ਹੈ। ਤੇ ਜਿਹੜੇ ਲੋਕ ਬਾਹਰੋਂ ਅੰਦਰੋਂ ਤੁਹਾਡੇ ਭਰੋਸੇ ਸਦਕਾ ਆਪਣੇ ਮਾਂ ਆਪਣੇ ਮਾਵਾਂ ਆਪਣੇ ਪੁੱਤਰਾਂ ਨੂੰ ਤੋਰਦੀਆਂ ਵੀ ਜਾਓ ਅਨੰਦਪੁਰ ਸਾਹਿਬ ਜਾਓ, ਉੱਥੇ ਪੰਥ ਇਕੱਤਰ ਹੋਇਆ, ਪੰਥ ਦੀਆਂ ਖੁਸ਼ੀਆਂ ਲੈ ਕੇ ਆਓ। ਤੇ ਜੇ ਪੰਥ ਨੇ ਅੰਦਰ ਹੀ ਬੈਠੇ ਰਹਿਣਾ ਏਸੀ ਲਾ ਕੇ ਤੇ ਜਾਂ ਬਸ ਬੱਕਰੇ ਖਾਈ ਜਾਣੇ ਆ, ਤੇ ਫਿਰ ਮੇਰੇ ਹਿਸਾਬ ਦੇ ਨਾਲ ਤੇ ਉਹ ਦਿਨ ਦੂਰ ਨਹੀਂ ਜਦੋਂ ਮਾਵਾਂ ਨੇ ਕਿਹਾ ਕਰਨਾ ਵੀ ਇਹੋ ਜਿਹੇ ਪੰਥ ਕੋਲ ਅਸੀਂ ਕੀ ਲੈਣਾ। ਕੋਈ ਥੋੜੀ ਬਹੁਤੀ ਜ਼ਿਆਦਾ ਨਹੀਂ ਤੇ ਸ਼ਰਮ ਕਰ ਲਓ ਜਿਹੜੇ ਪੰਥ ਦੇ ਆਗੂ ਅਖਵਾਉਣ ਵਾਲੇ ਆ। ਇੱਕ ਨੌਜਵਾਨ ਮਾਂ ਦਾ ਪੁੱਤ ਨਹੀਂ ਮਾਰਿਆ ਗਿਆ, ਸਮਝ ਲਓ ਤੁਹਾਡੇ ਬਾਣੇ ਨੂੰ ਲੀਰ ਲੀਰ ਕੀਤਾ ਗਿਆ ਔਰ ਤੁਹਾਨੂੰ ਲੋਕਾਂ ਨੂੰ ਦੱਸਿਆ ਗਿਆ ਵੀ ਤੁਸੀਂ ਲੋਕ ਸਿਰਫ ਕੁੱਟ ਖਾਣ ਵਾਲੇ ਹੋ ਤੇ ਕੁੱਟ ਹੀ ਖਾਣੀ ਤੁਸੀਂ। ਤੇ ਨਿਹੰਗ ਸਿੰਘਾਂ ਨੂੰ ਇਹ ਗੱਲ ਕਹਿਣਾ ਵਾ ਵੀ ਸਮਝ ਲਓ ਭਾਵੇਂ ਗੁਰਦਾਸਪੁਰ ਦਾ ਹੋਵੇ, ਅੰਮ੍ਰਿਤਸਰ ਦਾ ਹੋਵੇ, ਦੁਆਬੇ ਦਾ ਹੋਵੇ, ਰਿਆੜਕੀ ਦਾ ਹੋਵੇ, ਮਾਲਵੇ ਦਾ ਹੋਵੇ, ਜਿੱਥੋਂ ਦਾ ਮਰਜ਼ੀ ਹੋਵੇ, ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਗਿਆ, ਸਮਝ ਲਓ ਸਾਡਾ ਭਰਾ ਵਾ। ਜਿੰਨੇ ਬਾਣਾ ਪਾਇਆ, ਗੁਰੂ ਕਾ ਪੋਤਿਆ ਤਿਆਰ ਬਰ ਤਿਆਰ ਆ, ਉਹ ਸਾਡਾ ਭਰਾ ਵਾ। ਕਿਸੇ ਵੀ ਭਰਾ ਨਾਲ ਧੱਕਾ ਹੁੰਦਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਸੀ ਵੀ ਅਸੀਂ ਉਹਦੇ ਨਾਲ ਖੜਦੇ। ਚਲੋ ਅਸੀਂ ਅਨੰਦਪੁਰ ਸਾਹਿਬ ਨਹੀਂ ਉੱਥੇ ਜਾ ਸਕੇ ਜਾਂ ਕੋਈ ਮਜਬੂਰੀਆਂ ਕਾਰਨ ਨਹੀਂ ਪਹੁੰਚ ਸਕੇ, ਇਹ ਕਰਕੇ ਗੁਰੂ ਨੂੰ ਅਸੀਂ ਫਤਿਹ ਸਾਂਝੀ ਕਰ ਲਈ, ਸਿੰਘਾਂ ਦੇ ਰਾਹੀਂ ਫਤਿਹ ਅਰਜ਼ ਕਰ ਦਿੱਤੀ ਗੁਰੂ ਦੇ ਚਰਨਾਂ ਵਿੱਚ। ਪਰ ਜਿਹੜੇ ਉੱਥੇ ਲੋਕ ਗਏ ਸੀ, ਮੈਂ ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣਾ ਵੀ ਤੁਹਾਡੀ ਜ਼ਮੀਰ ਇੰਨੀ ਕੁ ਮਰ ਗਈ ਆ ਵੀ ਤੁਸੀਂ ਮਤਲਬ ਕਿ ਸਿੰਘ ਦਾ ਸਾਥ ਨਹੀਂ ਦਿੱਤਾ। ਸ਼ਰੇਆਮ ਇੱਕ ਮਾਂ ਦਾ ਪੁੱਤ ਮਾਰ ਦਿੱਤਾ ਗਿਆ ਤੇ ਤੁਸੀਂ ਲੋਕ ਜ਼ਬਾਨ ਨੂੰ ਤਾਲੇ ਲਾ ਕੇ ਬੈਠੇ ਜੇ। ਇਹ ਵੀ ਦਿਨ ਦੂਰ ਨਹੀਂ ਫਿਰ ਜੇ ਇਦਾਂ ਤੁਸੀਂ ਕਿਸੇ ਦਾ ਸਾਥ ਨਾ ਦਿਓਗੇ ਤੇ ਉਹ ਵੀ ਦਿਨ ਦੂਰ ਨਹੀਂ ਜਦੋਂ ਤੁਸੀਂ ਇਕੱਲੇ ਇਕੱਲੇ ਰਹਿ ਕੇ ਕੁੱਟ ਖਾਣੀ ਤੁਸੀਂ। ਬਾਕੀ ਵੀਰਿਆ, ਤੂੰ ਤੇ ਆਇਆ ਸੀ ਅਨੰਦਪੁਰ ਸਾਹਿਬ ਖੁਸ਼ੀਆਂ ਲੈਣ ਵਾਸਤੇ, ਹੁੱਲੜਬਾਜੀ ਨੂੰ ਰੋਕਣ ਦੀ ਤੂੰ ਕੋਸ਼ਿਸ਼ ਕੀਤੀ ਆ, ਕਿਉਂਕਿ ਪੰਥ ਦੇ ਆਗੂ ਅਖਵਾਉਣ ਵਾਲੇ ਜਿਹੜੇ ਨਾ ਇਹਦੇ ਕੰਨ ਵਲੇਟ ਕੇ ਤੇ ਅੱਖਾਂ ਤੇ ਪੱਟੀ ਬੰਨ੍ਹ ਕੇ ਬੈਠੇ ਆ। ਇਹਨਾਂ ਨੂੰ ਕੋਈ ਮਤਲਬ ਨਹੀਂ ਆ ਕਿ ਕੋਈ ਇੱਥੇ ਹੁੱਲੜਬਾਜੀ ਕਰੇ, ਕੋਈ ਛੇੜਖਾਨੀਆਂ ਕਰੇ, ਕੋਈ ਲੁੱਟ ਕੇ ਲੈ ਜੇ, ਕੋਈ ਘਸੁੱਟ ਕੇ ਲੈ ਜੇ। ਇਹਨਾਂ ਲੋਕਾਂ ਦੀਆਂ ਗੱਦੀਆਂ ਉੱਚੀਆਂ ਚਾਹੀਦੀਆਂ, ਬਸ ਇਹਨਾਂ ਲੋਕਾਂ ਤੇ ਇਹੋ ਹੀ ਮਤਲਬ ਆ। ਪਰ ਤੂੰ ਤੇ ਭਲਾ ਕਰਨਾ ਚਾਹਿਆ, ਪਰ ਇਹ ਲੋਕ ਜਿਹੜੇ ਆ ਇਹ ਭਲਾ ਕਰਦਿਆਂ ਕਿਸੇ ਨੂੰ ਵੇਖ ਕੇ ਬਰਦਾਸ਼ਤ ਨਹੀਂ ਕਰਦੇ। ਬਹੁਤ ਦੁੱਖ ਦੀ ਖਬਰ ਆ, ਬਹੁਤ ਦਿਲ ਨੂੰ ਖਿੱਚ ਪਾ ਦਿੱਤੀ ਇਸ ਖਬਰ ਨੇ ਕਿ ਗੁਰਦਾਸਪੁਰ ਦੀ ਧਰਤੀ ਦਾ ਰਹਿਣ ਵਾਲਾ ਹੀ ਇਹ ਵੀਰ ਅਜੇ ਚੜ੍ਹਦੀ ਜਵਾਨੀ ਬਾਹਰ ਦੀ ਧਰਤੀ ਤੋਂ ਆਇਆ ਕਿ ਮੈਂ ਅਨੰਦਪੁਰ ਸਾਹਿਬ ਜਾਣਾ, ਹੋਲਾ ਮਹੱਲਾ ਵੇਖਣ ਵਾਸਤੇ ਜਾਣਾ, ਗੁਰੂ ਕਿਆਂ ਲਾਡਲੀਆਂ ਫੌਜਾਂ ਦੇ ਦਰਸ਼ਨ ਕਰਨ ਜਾਣਾ, ਉਹਨਾਂ ਦਾ ਹਿੱਸਾ ਬਣਨ ਵਾਸਤੇ ਜਾਣਾ। ਉਹ ਯਾਰ ਇਹੋ ਜਿਹਾ ਹਿੱਸਾ ਬਣਨਾ ਵੀ ਤੁਸੀਂ ਲੋਕ ਇਕੱਲਾ ਬਸ ਉੱਥੇ ਗੱਡਿਆਂ ਥੱਲੇ ਵੜ ਕੇ ਬੈਠੇ ਰਿਹਾ ਕਰੋ ਤੇ ਜਿਨ੍ਹਾਂ ਨੂੰ ਏਸੀ ਵਾਲੇ ਕਮਰੇ ਮਿਲੇ ਆ ਉਹ ਏਸੀਆਂ 'ਚ ਬੈਠੇ ਰਿਹਾ ਕਰੋ। ਤੁਹਾਨੂੰ ਕੀ ਮਤਲਬ ਆ ਬਾਣੇ ਵਾਲਿਆਂ ਦੇ ਨਾਲ ਕੋਈ ਧੱਕਾ ਹੋਵੇ ਨਾ ਹੋਵੇ। ਮੈਂ ਤੇ ਹਰ ਵਾਰ ਇਹੋ ਗੱਲ ਕਹਿਣਾ ਕਿ ਭਾਊ ਪੰਥ ਪੁੰਥ ਦੇ ਚੱਕਰ 'ਚ ਨਾ ਪਾਓ, ਆਪਣੇ ਡੌਲਿਆਂ 'ਚ ਬਲ ਹੈਗਾ ਤੇ ਕੋਈ ਕਰੋ, ਜੇ ਨਹੀਂ ਬਲ ਹੈਗਾ ਤੇ ਚੁੱਪ ਕਰਕੇ ਜਿੰਨਾ ਕਰ ਸਕਦੇ ਉਨਾ ਕਰੋ, ਬਹੁਤੀ ਵੱਡੀ ਛਾਲ ਨਾ ਮਾਰੋ। ਮੈਂ ਤੇ ਇੱਕ ਗੱਲ ਕਹਿਣਾ ਵੀ ਜਿੰਨਾ ਕੁ ਬਲ ਦਿੱਤਾ ਮਹਾਰਾਜ ਨੇ ਉਸ ਬਲ ਦੇ ਆਸਰੇ ਉੱਡੋ। ਇਹ ਪੰਥ ਦੇ ਜਿਹੜੇ ਆਗੂ ਖੋਂਦੇ ਫਿਰਦੇ ਆ, ਇਹਨਾਂ ਦੇ ਗਿੱਟਿਆਂ 'ਚ ਭਾਰ ਨਹੀਂ ਵੀ ਇਹ ਤੁਹਾਡਾ ਭਾਰ ਵੰਡਾ ਸਕਣ। ਇਸ ਕਰਕੇ ਬਹੁਤ ਹੀ ਮਾੜੀ ਖਬਰ ਆ। ਬਸ ਮੈਂ ਉਹ ਪੰਥ ਦੇ ਆਗੂਆਂ ਨੂੰ ਤੇ ਜਿਹੜੇ ਉੱਥੇ ਬਾਣੇ ਪਾ ਕੇ ਤੁਰੇ ਫਿਰਦੇ ਉਹਨਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਨਾ ਹੁੰਦਿਆਂ ਵਰਗੇ ਜੇ, ਤੁਸੀਂ ਉਹ ਸਿੰਘ ਦੀ ਕੋਈ ਮਦਦ ਨਹੀਂ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।